ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਬੀਏ ਸਮੈਸਟਰ ਫਿਫਥ ਦੇ ਲਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਜਿਹੜੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਰਚਨਾ ਨੇ, ਉਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਲੈ ਕੇ ਆਇਆ। ਤੇ ਸਟੂਡੈਂਟਸ ਆਪਾਂ ਨੇ ਤੁਹਾਡੇ ਸਿਲੇਬਸ 'ਚ ਹੈਗੇ ਨੇ ਚੌਦਾਂ ਜਿਹੜੇ ਕਿ ਰਾਈਟਰਸ ਨੇ, ਜਿਹਨਾਂ ਵਿੱਚ ਮੈਂ ਤੁਹਾਨੂੰ ਕਿਹਾ ਕਿ ਜਾਂ ਤੁਸੀਂ ਫਸਟ ਸੈਵਨ ਕਰ ਲਓ ਜਾਂ ਲਾਸਟ ਸੈਵਨ ਕਰ ਲਓ। ਸੋ ਆਪਣੇ ਫਸਟ ਸੈਵਨ ਜਿਹੜੇ ਕਿ ਅਪਲੋਡ ਹੋ ਚੁੱਕੇ ਨੇ, ਸੋ ਤੁਸੀਂ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ। ਤੇ ਸ਼ਾਂਤੀ ਗੈਸ ਪੇਪਰ 'ਚ ਜਿਹੜੇ ਦਿੱਤੇ ਹੋਏ ਨੇ ਜਾਂ ਜਿਹੜੇ ਕਿ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਦਿੱਤੇ ਹੋਏ ਨੇ, ਤੁਸੀਂ ਉਹ ਸਾਰੇ ਕਰ ਲਓ ਤੇ ਮੈਂ ਉਹ ਤੁਹਾਡੇ ਲਈ ਜਲਦ ਵੀਡੀਓ ਅਪਲੋਡ ਕਰੂੰਗੀ ਜਿਹੜੇ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਏ ਹੋਏ ਨੇ, ਠੀਕ ਹੈ, ਪ੍ਰਸੰਗ ਸਹਿਤ ਵਿਆਖਿਆ। ਹਾਂਜੀ, ਹੁਣ ਇਸ ਦੇ ਵਿੱਚ ਆਪਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੇ ਰਚਨਾਵਾਂ ਨੇ ਉਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ ਤੇ ਨਾਲ ਦੀ ਨਾਲ ਪ੍ਰਸੰਗ ਸਹਿਤ ਵਿਆਖਿਆ ਦੇ ਨਾਲ ਦੀ ਨਾਲ ਆਪਾਂ ਜਿਹੜਾ ਵਿਸ਼ਾ ਵਸਤੂ ਆ ਸਾਰਾ ਰਚਨਾਵਾਂ ਦਾ ਉਹ ਤੇ ਛੋਟੇ ਕੁਐਸਚਨ। ਹਾਂਜੀ, ਫਸਟ ਹੈਗਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦਾ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਵਿੰਗ ਕਸਾਈਆ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਹਾਂਜੀ, ਮਿੱਤਰ ਪਿਆਰਾ ਕੀ ਹੋ ਗਿਆ? ਰਾਂਝਾ ਰੂਪੀ ਪਰਮਾਤਮਾ, ਰਾਂਝਾ ਰੂਪੀ ਪਰਮਾਤਮਾ। ਮੁਰੀਦਾਂ ਕੀ ਹੋ ਗਿਆ? ਸ਼ਰਨ ਕਰਨ ਵਾਲਾ ਸ਼ਿਸ਼। ਓਢਣ ਕੀ ਹੋ ਗਿਆ? ਉੱਪਰ ਉੱਪਰ ਲੈਣਾ। ਬਿੰਗ ਦਰਖਤ ਜਾਂ ਕੰਧ ਦੇ ਵਿੱਚ ਗੱਡਿਆ ਹੋਇਆ ਕੇਲਾ, ਜਿਸ ਨਾਲ ਹਲਾਲ ਕੀਤੇ ਬੱਕਰੇ ਨੂੰ ਪੁੱਠਾ ਟੰਗ ਕੇ ਉਸਦੀ ਖੱਲ ਲਾਹੀ ਜਾਂਦੀ ਹੈ। ਸੱਥਰ ਹੋ ਗਿਆ ਘਾਹ ਫੂਸ ਜਾਂ ਪਰਾਲੀ ਆਦਿ ਦਾ ਵਿਛਾਉਣਾ। ਹਾਂਜੀ, ਇਸ ਦੇ ਵਿੱਚ ਇਹ ਕਾਵਿ ਟੋਟਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰਚਿਆ ਹੋਇਆ ਇੱਕ ਸ਼ਬਦ ਹੈ ਅਤੇ ਇਹ ਮੱਧਕਾਲੀ ਪੰਜਾਬੀ ਕਾਵਿ ਸੁਰਾ ਕਾਵਿ ਸੰਗ੍ਰਹਿ ਦੇ ਵਿੱਚ ਖਿਆਲ ਸਿਰਲੇਖ ਹੇਠ ਦਰਜ ਹੈ। ਅਤੇ ਇਹ ਸ਼ਬਦ ਗੁਰੂ ਜੀ ਨੇ ਉਸ ਸਮੇਂ ਉਚਾਰਿਆ ਜਦੋਂ ਉਹ ਅਨੰਦਪੁਰ ਛੱਡ ਕੇ ਆਪਣੇ ਪਰਿਵਾਰ ਦੇ ਨਾਲੋਂ ਵਿਛੜ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚੇ ਸੀ। ਇੱਥੇ ਆਪ ਨੂੰ ਮਖਮਲੀ ਸੇਜਾਂ ਦੀ ਥਾਂ ਜ਼ਮੀਨ ਉੱਤੇ ਸੌਣਾ ਪਿਆ ਅਤੇ ਇਹ ਸ਼ਬਦ ਗੁਰੂ ਜੀ ਨੇ ਸੇਧੇ ਖੇੜੇ ਨਾਲ ਵਿਆਹੀ ਜਾ ਚੁੱਕੀ ਹੀਰ ਦੀ ਆਤਮਾ ਦੇ ਵਿੱਚ ਬੈਠ ਕੇ ਉਚਾਰਿਆ ਅਤੇ ਇਸ ਵਿੱਚ ਉਹਨਾਂ ਨੇ ਹੀਰ ਵਾਂਗ ਆਪਣੇ ਰਾਂਝੇ ਰੂਪ ਪਰਮਾਤਮਾ ਨੂੰ ਯਾਦ ਕੀਤਾ। ਠੀਕ ਹੈ, ਮਤਲਬ ਕਿ ਪਰਮ ਰਾਂਝਾ ਕਿਹਨੂੰ ਕਿਹਾ ਗਿਆ? ਪਰਮਾਤਮਾ ਨੂੰ ਕਿਹਾ ਗਿਆ ਅਤੇ ਖੁਦ ਦੀ ਆਤਮਾ ਨੂੰ ਕੀ ਕਿਹਾ? ਹੀਰ। ਹਾਂਜੀ, ਵਿਆਖਿਆ ਦੇ ਵਿੱਚ ਗੁਰੂ ਜੀ ਕਹਿੰਦੇ ਨੇ ਕਿ ਸਾਡੇ ਪਿਆਰੇ ਸੱਜਣ ਨੂੰ ਸਾਡਾ ਮੁਰੀਦਾਂ ਦਾ ਹਾਲ ਜਾ ਕੇ ਦੱਸਣਾ ਕਿ ਮੇਰੇ ਲਈ ਤੇਰੇ ਵਿਛੋੜੇ ਦੇ ਵਿੱਚ ਆਰਾਮ ਅਤੇ ਆਨੰਦ ਦੇਣ ਵਾਲੇ ਜਿਹੜੇ ਸੰਸਾਰਿਕ ਸਾਧਨ ਨੇ ਉਹ ਸਾਰੇ ਦੁੱਖ ਦੁਖਦਾਇਕ ਨੇ, ਸਾਰੇ ਦੁੱਖ ਦੇਣ ਵਾਲੇ ਨੇ। ਤੇਰੇ ਵਿਛੋੜੇ ਦੇ ਵਿੱਚ ਸਾਡੇ ਲਈ ਰਜਾਈਆਂ ਦਾ ਉੱਪਰ ਲੈਣਾ ਇੱਕ ਰੋਗ ਦੇ ਸਮਾਨ ਆ। ਮਤਲਬ ਕਿ ਜਿਵੇਂ ਆਪਾਂ ਕਹਿ ਦਈਏ ਕਿ ਸਾਨੂੰ ਕੋਈ ਬਿਮਾਰੀ ਲੱਗ ਗਈ, ਰੋਗ ਲੱਗ ਗਿਆ, ਉਵੇਂ ਕਹਿੰਦਾ ਰਜਾਈਆਂ ਲੈਣੀਆਂ ਨੇ ਵਿਛੋੜੇ ਦੇ ਵਿੱਚ ਪਰਮਾਤਮਾ ਦੇ, ਗੁਰੂ ਜੀ ਕਹਿ ਰਹੇ ਨੇ। ਅਤੇ ਸ ਆਰਾਮ ਦੇ ਹੋਰ ਸਾਧਨ ਸੱਪਾਂ ਦੇ ਵਿੱਚ ਰਹਿਣ ਦੇ ਬਰਾਬਰ ਨੇ। ਤਾਂ ਗੁਰੂ ਜੀ ਕੀ ਕਹਿੰਦੇ ਨੇ ਵੀ ਜਿਹੜੇ ਹੋਰ ਸਾਧਨ ਨੇ ਉਹ ਵੀ ਸੱਪਾਂ ਦੇ ਵਿੱਚ ਰਹਿਣ ਦੀ ਤਰ੍ਹਾਂ ਨੇ। ਸ਼ਰਾਬ ਦੀ ਸੁਰਾਹੀ ਸੂਲਾਂ ਦੇ ਚੁੱਭਣ ਦੀ ਤਰ੍ਹਾਂ ਦੁਖਦਾਇਕ ਹੈ। ਜਿਹੜੀ ਸ਼ਰਾਬ ਦੀ ਸੁਰਾਹੀ ਹੈ ਉਹ ਸੂਲਾਂ ਜਿਵੇਂ ਚੁੱਭਦੇ ਨੇ, ਉਨੀ ਦੁਖਦਾਇਕ ਹੈ। ਅਤੇ ਸ਼ਰਾਬ ਪੀਣ ਵਾਲਾ ਪਿਆਲਾ ਸਾਨੂੰ ਖੰਜਰ ਵਾਂਗ ਫੱਟ ਲਾਉਂਦਾ।
ਅਜਿਹੇ ਸੁੱਖ ਆਰਾਮ ਸਾਨੂੰ ਐਵੇਂ ਮਹਿਸੂਸ ਹੋ ਰਹੇ ਨੇ ਜਿਵੇਂ ਕਸਾਈ ਬੱਕਰੇ ਨੂੰ ਹਲਾਲ ਕਰਕੇ ਉਹਨੂੰ ਬਿੰਗ ਉੱਤੇ ਪੁੱਠਾ ਟੰਗ ਕੇ ਉਸਦੀ ਖੱਲ ਖਿੱਚ ਖਿੱਚ ਕੇ ਲਾਹ ਰਿਹਾ ਹੋਵੇ। ਹੇ ਪਿਆਰੇ, ਸਾਨੂੰ ਤੇਰੀ ਰਜ਼ਾ ਦੇ ਵਿੱਚ ਭੁੰਜੇ ਸੱਥਰ ਉੱਤੇ, ਮਤਲਬ ਕਿ ਜ਼ਮੀਨ 'ਤੇ ਸੌਣਾ ਜ਼ਿਆਦਾ ਸੁੱਖਦਾਇਕ ਲੱਗਦਾ, ਜ਼ਿਆਦਾ ਸੁੱਖ ਆਰਾਮ ਦਿੰਦਾ। ਇਸ ਦੇ ਮੁਕਾਬਲੇ ਖੇੜਿਆਂ ਪਰਾਇਆਂ ਦੇ ਸੁੱਖ ਸਾਡੇ ਲਈ ਦੁੱਖ ਨੇ। ਮੈਨੂੰ ਅਜਿਹੇ ਸੁੱਖਾਂ ਦੀ ਜ਼ਰੂਰਤ ਨਹੀਂ ਅਜਿਹੇ ਸੁੱਖ ਭੱਠੀ ਦੇ ਵਿੱਚ ਪੈਣ। ਅੱਗੇ ਹੈਗਾ ਖਿਆਲ ਮਿੱਤਰ ਪਿਆਰੇ ਨੂੰ। ਹਾਂਜੀ ਰਾਜੇ, ਇਹਦਾ ਸਾਰ ਵਿਸ਼ਾ ਵਸਤੂ, ਠੀਕ ਹੈ। ਹਾਂਜੀ, ਇਹ ਬਸ ਉਹੀ ਆ ਗਿਆ ਜਿਹੜਾ ਪ੍ਰਸੰਗ ਸਾਹਿਤ ਵਿਆਖਿਆ 'ਚ ਆਪਾਂ ਨੇ ਕੀਤਾ। ਨੈਕਸਟ ਹੈਗੇ ਨੇ ਇਹਦੇ ਛੋਟੇ ਕੁਐਸਚਨ। ਅੱਗੇ ਚੰਡੀ ਦੀ ਵਾਰ। ਪ੍ਰਥਮ ਭਗੌ ਹਾਂਜੀ ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ਼੍ਰੀ ਹਰਿਕ੍ਰਿਸ਼ਨ ਧਿਆ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਹਾਂਜੀ, ਇਹ ਤਾਂ ਬਿਲਕੁਲ ਈਜ਼ੀ ਆ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਪ੍ਰਿਥਮ ਹੋ ਗਿਆ ਸਭ ਤੋਂ ਪਹਿਲਾਂ, ਭਗਉਤੀ ਅਕਾਲ ਸ਼ਕਤੀ ਪ੍ਰਭੂ ਸਤਾ, ਠੀਕ ਹੈ। ਧਿਆਏ ਧਿਆਉਂਦਾ ਹਾਂ, ਸਹਾਇ ਸਹਾਇਤਾ ਕਰੋ, ਸਿਮਰੋ ਸਿਮਰਨ ਕਰਦਾ ਹਾਂ, ਨੌ ਨਿਧ ਨੌ ਖਜ਼ਾਨੇ, ਠੀਕ ਹੈ। ਹਾਂਜੀ, ਚੰਡੀ ਦੀ ਵਾਰ ਦੇ ਵਿੱਚੋਂ ਲਿਆ ਗਿਆ ਇਹ ਕਾਵਿ ਸੰਗ੍ਰਹਿ ਹੈ। ਕਾਵਿ ਸੰਗ੍ਰਹਿ ਦੇ ਵਿੱਚ ਪੌੜੀ ਸਿਰਲੇ ਉੱਪਰ ਸਿਰਲੇਖ ਹੇਠ ਦਰਜ ਹੈ, ਉੱਪਰ ਸਿਰਲੇਖ ਹੇਠ ਦਰਜ ਹੈ। ਇਸ ਵਾਰ ਦੇ ਵਿੱਚ ਗੁਰੂ ਜੀ ਨੇ ਦੁਰਗਾ ਦੇਵੀ ਤੇ ਰਾਖਸ਼ਾਂ ਦੇ ਵਿਚਕਾਰ ਜਿਹੜਾ ਯੁੱਧ ਹੁੰਦਾ ਉਹਦਾ ਵਰਣਨ ਕੀਤਾ। ਦੁਰਗਾ ਦੇਵੀ ਜੇਤੂ ਹੁੰਦੀ ਹੈ। ਦੁਰਗਾ ਦੇਵੀ ਜਿਹੜੀ ਕਿ ਨੇਕੀ ਦਾ ਪ੍ਰਤੀਕ ਹੈ ਤੇ ਰਾਖਸ਼ ਨੇ ਬਦੀ ਦਾ ਪ੍ਰਤੀਕ। ਤੇ ਇਸ ਵਾਰ ਦਾ ਆਰੰਭ ਦੋ ਪੌੜੀਆਂ ਦੇ ਵਿੱਚ ਲਿਖੇ ਗਏ ਮੰਗਲਾਚਰਨ ਨਾਲ ਹੁੰਦਾ, ਪਰਮਾਤਮਾ ਨੂੰ ਯਾਦ ਕੀਤਾ ਜਾਂਦਾ। ਤੇ ਇਹਨਾਂ ਸਤਰਾਂ ਦੇ ਵਿੱਚ ਇਸ ਦੇ ਮੰਗਲਾਚਰਨ ਦੀ ਪਹਿਲੀ ਪੌੜੀ ਮੁਕੰਮਲ ਕਰਦੀਆਂ ਨੇ। ਤੇ ਇਸ ਵਿੱਚ ਗੁਰੂ ਸਾਹਿਬ ਦੁਰਗਾ ਦੇਵੀ ਤੇ ਰਾਖਸ਼ਾਂ ਦੇ ਯੁੱਧ ਦਾ ਪਿਛੋਕੜ ਤੇ ਉਹਨਾਂ ਦੇ ਯੁੱਧ ਦਾ ਦਾ ਹਾਲ ਵਰਣਨ ਕਰਨ ਤੋਂ ਪਹਿਲਾਂ ਰਵਾਇਤੀ ਢੰਗ ਨਾਲ ਆਪਣੇ ਇਸ਼ਟ ਅਕਾਲ ਪੁਰਖ, ਆਪਣੇ ਤੋਂ ਪਹਿਲਾਂ ਨੌ ਸਿੱਖ ਗੁਰੂਆਂ ਦੀ ਆਰਾਧਨਾ ਕਰਦੇ ਹੋਏ ਉਹਨਾਂ ਪਾਸੋਂ ਸਹਾਇਤਾ ਦੀ ਮੰਗ ਕਰਦੇ ਨੇ। ਗੁਰੂ ਜੀ ਕਹਿੰਦੇ ਨੇ ਕਿ ਆਪਣੇ ਤੋਂ ਪਹਿਲਾਂ ਹੋਏ ਨੌ ਗੁਰੂ ਸਾਹਿਬਾਨਾਂ ਨੂੰ ਯਾਦ ਕਰਦੇ ਹੋਏ ਕਿ ਮੈਂ ਸਭ ਤੋਂ ਪਹਿਲਾਂ ਉਸ ਪਰਮ ਸ਼ਕਤੀ ਅਰਥਾਤ ਸਰਬ ਵਿਆਪਕ ਅਕਾਲ ਪੁਰਖ ਦੀ ਆਰਾਧਨਾ ਕਰਦਾ ਹਾਂ, ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਧਿਆਉਂਦਾ ਹਾਂ। ਇਸ ਤੋਂ ਮਗਰੋਂ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਸ੍ਰੀ ਗੁਰੂ ਅਮਰਦਾਸ ਜੀ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਸੋਂ ਸਹਾਇਤਾ ਦੀ ਮੰਗ ਕਰਦਾ ਹਾਂ। ਫਿਰ ਮੈਂ ਸ੍ਰੀ ਗੁਰੂ ਅਰਜਨ ਦੇਵ ਜੀ, ਫਿਰ ਸ੍ਰੀ ਗੁਰੂ ਹਰਗੋਬਿੰਦ ਜੀ, ਸ੍ਰੀ ਗੁਰੂ ਹਰਿ ਰਾਏ ਜੀ ਨੂੰ ਸਿਮਰਦਾ ਹਾਂ ਅਤੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਧਿਆਉਂਦਾ ਹਾਂ, ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਫਿਰ ਮੈਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਿਮਰਦਾ ਹਾਂ, ਜਿਨ੍ਹਾਂ ਦੇ ਸਿਮਰਨ ਕਰਨ ਨਾਲ ਘਰ ਦੇ ਵਿੱਚ ਨੌ ਨਿਧਾਂ ਆਉਂਦੀਆਂ ਨੇ, ਭਾਵ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ ਅਤੇ ਅਕਾਲ ਪੁਰਖ ਹਰ ਥਾਂ 'ਤੇ ਆਪ ਸਹਾਈ ਹੁੰਦਾ ਹੈ।
ਹਾਂਜੀ, ਅੱਗੇ ਹੈਗਾ ਦੋਹੋਂ ਕੰਧਾਰਾ ਮੂੰਹੋਂ ਜੁੜੇ, ਢੋਲ ਸੰਖ ਨਗਾਰੇ ਵੱਜੇ, ਰਾਖਸ਼ ਆਏ ਰੋਹਲੇ ਤਰਵਾਰੀ ਬਖਤਰ ਸੱਜੇ, ਜੁਟੇ ਸਾਊਹੇ ਯੁੱਧ ਨੋ ਇੱਕ ਜਾਤ ਨਾ ਜਾਣਨ ਭੱਜੇ, ਖੇਤ ਅੰਦਰ ਯੋਧੇ ਗੱਜੇ। ਕੰਧਾਰਾ ਕੀ ਹੋ ਗਿਆ? ਫੌਜਾਂ, ਮੂੰਹ ਜੁੜੇ ਦੋਹਾਂ ਫੌਜਾਂ ਆਹਮੋ ਸਾਹਮਣੇ, ਤਲਵਾਰ ਤਰਵਾਰੀ ਕੀ ਹੋ ਗਿਆ? ਤਲਵਾਰਾਂ, ਬਖਤਰ ਲੋਹੇ ਦੀ ਵਰਦੀ ਹੁੰਦੀ ਆ। ਇੱਕ ਜਾਤ ਨਾਲ ਜਾਣਨ ਭੱਜੇ, ਦੌੜਨਾ ਨਹੀਂ ਜਾਣਦੇ। ਹਾਂਜੀ, ਇਸ ਦੇ ਵਿੱਚ ਗੁਰੂ ਜੀ ਨੇ ਦੁਰਗਾ ਦੇਵੀ ਦੀ ਅਗਵਾਈ ਦੇ ਵਿੱਚ ਲੜ ਰਹੇ ਦੇਵਤਿਆਂ ਤੇ ਰਾਖਸ਼ਾਂ ਦੇ ਮਿਥਿਹਾਸ ਯੁੱਧ ਨੂੰ ਵਰਣਨ ਕਰਿਆ, ਜਿਹਦੇ ਵਿੱਚ ਅੰਤ ਦੇ ਵਿੱਚ ਦੁਰਗਾ ਦੇਵੀ ਜਿੱਤੂ ਹੁੰਦੀ ਹੈ, ਮਤਲਬ ਕਿ ਨੇਕੀ ਦੀ ਜਿੱਤ ਹੁੰਦੀ ਹੈ ਬਦੀ ਤੇ। ਬਦੀ ਦਾ ਪ੍ਰਤੀਕ, ਬੁਰਾਈ ਦਾ ਪ੍ਰਤੀਕ ਨੇ ਰਾਖਸ਼। ਇਹਨਾਂ ਸਤਰਾਂ ਦੇ ਵਿੱਚ ਗੁਰੂ ਜੀ ਨੇ ਵਾਰ ਵਿਚਲੇ ਵੀਰ ਰਸ ਨੂੰ ਪ੍ਰਚੰਡ ਕਰਨ ਲਈ, ਉਤਸ਼ਾਹਿਤ ਕਰਨ ਲਈ ਰਾ ਦੁਰਗਾ ਦੇਵੀ ਦਾ ਟਾਕਰਾ ਕਰ ਰਹੇ ਰਾਖਸ਼ਾਂ ਦੇ ਰੋਹ ਤੇ ਬਹਾਦਰੀ ਨੂੰ ਵੀ ਬਿਆਨ ਕੀਤਾ। ਦੇਵਤਿਆਂ ਤੇ ਰਾਖਸ਼ਾਂ ਦੀਆਂ ਫੌਜਾਂ ਦੇ ਵਿਚਕਾਰ ਆਹਮੋ ਸਾਹਮਣੇ ਮੁਕਾਬਲਾ ਹੋ ਰਿਹਾ, ਢੋਲ ਸ਼ੰਖ ਨਗਾਰੇ ਵੱਜ ਰਹੇ ਨੇ, ਰਾਖਸ਼ ਬੜੇ ਗੁੱਸੇ ਦੇ ਵਿੱਚ ਨੇ, ਉਹਨਾਂ ਦੇ ਸਰੀਰ ਉੱਤੇ ਤਲਵਾਰਾਂ ਅਤੇ ਜਰਾ ਬਖਤਰ ਦੀਆਂ ਵਰਦੀਆਂ ਸਜੀਆਂ ਹੋਈਆਂ ਨੇ। ਉਹ ਯੁੱਧ ਕਰਨ ਲਈ ਇੱਕ ਦੂਜੇ ਦੇ ਸਾਹਮਣੇ ਡਟ ਰਹੇ ਨੇ, ਉਹਨਾਂ ਦੇ ਵਿੱਚੋਂ ਕੋਈ ਭੱਜਣਾ ਨਹੀਂ ਜਾਣਦਾ, ਮਤਲਬ ਕਿ ਯੁੱਧ ਦੇ ਮੈਦਾਨ ਦੇ ਵਿੱਚ ਗੱਜੇ ਹੋਏ ਨੇ, ਲੜਨ ਲਈ ਤਿਆਰ ਨੇ। ਅੱਗੇ ਹੈਗਾ ਇੰਪੋਰਟੈਂਟ ਆ, ਵੈਰੀ ਇੰਪੋਰਟੈਂਟ। ਜੰਗ ਮਸਾਫਾ ਵੱਜਿਆ ਰਣ ਘੂਰੇ ਨਗਾਰੇ ਚਾਵਲੇ, ਝੂਲਣ ਨੇਜੇ ਵੈਰਕਾਂ ਨਿਸ਼ਾਨ ਝੂਲੇ ਲਸਾਵਲੇ, ਢੋਲ ਨਗਾਰੇ ਪਾਉਣ ਦੇ ਉਗਣ ਜਾਣੇ ਜਟਾਵਲੇ, ਦੁਰਗਾ ਦਾਨੋ ਡਹੇ ਰਨ ਨਾਦ ਵੱਜਣ ਖੇਤ ਵਿਹਾਵਲੇ, ਵੀਰ ਪਰੋਤੇ ਬਰਛੀਏ ਜਨ ਡਾਲ ਝੁਮੱਟੇ ਆਵਲੇ, ਇੱਕ ਵੱਡੇ ਤੇਗੀ ਤੜਫੀਅਨ ਮਦ ਪੀਤੇ ਲੋਟਨ ਬਾਵਲੇ, ਇੱਕ ਚੁਣ ਝਾੜੋ ਕੱਢੀਅਨ ਰੇਤ ਵਿੱਚੋਂ ਸਿਉ ਨਾ ਡਾਵਲੇ, ਗਦਾ ਤ੍ਰਿਸ਼ੂਲਾ ਬਰਛੀਏ ਤੀਰ ਵਗਣ ਖਰੇ ਉਤਾਵਲੇ, ਜਨ ਡੱਸੇ ਭੁਜੰਗਮ ਸਾਵਲੇ, ਮਰ ਜਾਵਣ ਵੀਰ ਰਹਾਵਲੇ। ਹਾਂਜੀ, ਮਸਾਫਾ ਕੀ ਹੋ ਗਿਆ? ਨਗਾਰਾ। ਘੁਰੇ ਹੋ ਗਿਆ ਵੱਜੇ, ਵੈਰਕਾਂ ਝੰਡੀਆਂ, ਨਿਸ਼ਾਨ ਝੰਡੇ, ਲਸਾਵਲੇ ਹੋ ਗਿਆ ਚਮਕੀਲੇ, ਪਾਉਣ ਦੇ ਹਵਾ ਦੇ ਵਿੱਚ ਗੂੰਜਾਂ ਪੈਦਾ ਕਰ ਰਹੇ ਨੇ, ਦਾਨੋ ਹੋ ਗਏ ਦੈਂਤ, ਵਿਹਾਵਲੇ ਹੋ ਗਏ ਭਿਆਨਕ, ਆਵਲੇ ਔਲੇ, ਮੱਧ ਸ਼ਰਾਬ, ਬਾਵਲੇ ਕੀ ਹੋ ਗਿਆ? ਮਸਤ, ਡਾਵਲੇ ਡਲੀ, ਗਦਾ ਗੁਰਜ, ਤ੍ਰਿਸ਼ੂਲਾ ਤਿੰਨ ਨੋਕਾਂ ਵਾਲਾ ਨੇਜਾ, ਭੁਜੰਗਮ ਕੀ ਹੋ ਗਿਆ? ਸੱਪ। ਹਾਂਜੀ, ਤਾਂ ਪ੍ਰਸੰਗ ਤੋਂ ਉਹੀ ਰਹਿ ਜੂਗਾ। ਵਿਆਖਿਆ: ਲੜਾਈ ਦੇ ਮੈਦਾਨ ਦੇ ਵਿੱਚ ਜੰਗ ਦਾ ਘੰਟਾ ਵੱਜਿਆ ਤੇ ਨਗਾਰੇ ਜੰਗੀ ਚਾਅ ਨਾਲ ਵੱਜ ਰਹੇ ਨੇ, ਨੇਜੇ ਝੰਡੀਆਂ ਤੇ ਝੰਡੇ ਮੈਦਾਨਾਂ ਵਿੱਚ ਚਮਕਾਂ ਮਾਰ ਰਹੇ ਨੇ, ਢੋਲ ਤੇ ਨਗਾਰੇ ਵੱਜਣ ਦੀ ਗੂੰਜ ਨਾਲ ਜਟਾਂ ਵਾਲੇ ਰਾਖਸ਼ ਮਸਤੀ ਦੇ ਵਿੱਚ ਆਏ ਹੋਏ ਨੇ।
ਦੁਰਗਾ ਤੇ ਰਾਖਸ਼ ਲੜਾਈ ਦੇ ਮੈਦਾਨ ਦੇ ਵਿੱਚ ਡਟ ਗਏ। ਭਿਆਨਕ ਨਾਦ ਵੱਜ ਰਹੇ ਨੇ। ਬਹਾਦਰ ਬਰਛਿਆਂ ਨਾਲ ਇਸ ਤਰ੍ਹਾਂ ਪਰੋਏ ਹੋਏ ਨੇ ਜਿਵੇਂ ਇੱਕ ਡਾਹਲੀ ਨੂੰ ਬਹੁਤ ਸਾਰੇ ਔਲੇ ਲੱਗੇ ਹੋਏ ਹੋਣ। ਕੁਝ ਰਾਖਸ਼ ਤਲਵਾਰਾਂ ਨਾਲ ਵੱਢੇ ਹੋਏ ਐਵੇਂ ਤੜਫ ਰਹੇ ਨੇ ਜਿਵੇਂ ਉਹ ਸ਼ਰਾਬ ਪੀ ਕੇ ਮਸਤੀ ਵਿੱਚ ਲੇਟ ਰਹੇ ਹੋਣ। ਕੁਝ ਝਾੜੀਆਂ ਦੇ ਵਿੱਚ ਲੁਕੇ ਇਸ ਤਰ੍ਹਾਂ ਕੱਢੇ ਜਾ ਰਹੇ ਨੇ ਜਿਵੇਂ ਰੇਤ ਵਿੱਚੋਂ ਸੋਨੇ ਦੀ ਡਲੀ ਕੱਢੀ ਜਾਂਦੀ ਆ। ਗੁਰਜ ਤ੍ਰਿਸ਼ੂਲ ਬਰਛੇ ਤੀਰ ਕਾਹਲੀ ਕਾਹਲੀ ਚੱਲ ਰਹੇ ਨੇ। ਹਥਿਆਰ ਐਵੇਂ ਵੱਜ ਰਹੇ ਨੇ ਜਿਸ ਤਰ੍ਹਾਂ ਕਾਲਾ ਸੱਪ ਡੰਗ ਮਾਰਦਾ। ਭਾਵ ਕਿ ਰੋਹ ਭਰੇ ਬਹਾਦਰ ਮਰ ਰਹੇ ਨੇ। ਅੱਗੇ ਹੈਗਾ, ਦੇਖਣ ਚੰਡ ਪ੍ਰਚੰਡ ਨੌ ਰਣ ਘੁਰੇ ਨਗਾਰੇ, ਧਾਏ ਰਾਖਸ਼ ਰੋਲੇ ਚੌਗਿਰਦੇ ਭਾਰੇ, ਹੱਥੀਂ ਤੇਗਾ ਪਕੜ ਕੇ ਰਨ ਭੀੜੇ ਕਰਾਰੇ, ਕਦੇ ਨਾ ਨੱਠੇ ਯੁੱਧ ਤੇ ਛੱਡ ਯੋਧੇ ਜੁਝਾਰੇ, ਦਿਲ ਵਿੱਚ ਰੋਹ ਬਹਾ ਵਢਾ ਵਢਾਏ ਕੇ ਮਾਰ ਮਾਰ ਪੁਕਾਰੇ, ਮਾਰੇ ਚੰਡ ਪ੍ਰਚੰਡ ਨੈ ਵੀਰ ਖੇਤ ਉਤਾਰੇ, ਮਾਰੇ ਜਾਪਣ ਬਿਜਲੀ ਸਿਰ ਭਾਵ ਭਾਰ ਮੁਨਾਰੇ। ਚੰਡ ਕੀ ਹੋ ਗਈ? ਦੁਰਗਾ ਦੇਵੀ, ਪ੍ਰਚੰਡ ਗੁੱਸੇ ਨਾਲ, ਭੀੜੇ ਕਰਾਰੇ ਡਟਵਾਂ ਮੁਕਾਬਲਾ, ਜੁਝਾਰੇ ਕੀ ਹੋਗਾ? ਮਰ ਮਿਟਣ ਵਾਲੇ, ਰੋਹ ਵਧਾ ਕੇ ਗੁੱਸਾ ਵਧਾ ਕੇ, ਵੀਰ ਖੇਤ ਉਤਾਰੇ ਬਹੁਤ ਸਾਰੇ ਯੋਧੇ ਮੈਦਾਨ ਦੇ ਵਿੱਚ ਮਾਰ ਦਿੱਤੇ। ਹਾਂਜੀ, ਇਹਦੇ ਵਿੱਚ ਇਸ ਵਾਰ ਦੇ ਵਿੱਚ ਗੁਰੂ ਜੀ ਤਾਂ ਪ੍ਰਸੰਗ ਤੋਂ ਹੀ ਆ ਗਿਆ ਵਿਆਖਿਆ। ਜੰਗ ਦੇ ਮੈਦਾਨ ਦੇ ਵਿੱਚ ਰੋਹ ਭਰੇ ਰਾਖਸ਼ ਗੁੱਸੇ ਦੇ ਵਿੱਚ ਆਈ ਦੁਰਗਾ ਦੇਵੀ ਨੂੰ ਦੇਖ ਰਹੇ ਨੇ ਤੇ ਜੰਗ ਦੇ ਧੌਂਸੇ ਵੱਜ ਰਹੇ ਨੇ। ਰੋਹ ਭਰੇ ਰਾਖਸ਼ ਨੇ, ਮਤਲਬ ਕਿ ਗੁੱਸੇ ਭਰੇ ਰਾਖਸ਼ਾਂ ਨੇ ਦੁਰਗਾ ਦੇਵੀ ਉੱਤੇ ਦੁਰਗਾ ਦੇਵੀ ਉੱਤੇ ਚਾਰੇ ਪਾਸਿਓਂ ਹਮਲਾ ਕਰਤਾ ਤੇ ਰਾਖਸ਼ ਹੱਥਾਂ ਦੇ ਵਿੱਚ ਤਲਵਾਰਾਂ ਫੜ ਕੇ ਦੁਰਗਾ ਦੇਵੀ ਦੇ ਵਿਰੁੱਧ ਲੜਾਈ ਲੜ ਰਹੇ ਨੇ। ਲੜਨ ਲੜ ਮਰਨ ਵਾਲੇ ਯੋਧੇ ਰਾਖਸ਼ਾਂ ਨੇ ਲੜਾਈ ਦੇ ਵਿੱਚ ਕਦੇ ਪਿੱਠ ਨਹੀਂ ਸੀ ਦਿਖਾਈ। ਇਸ ਕਰਕੇ ਉਹ ਦੁਰਗਾ ਦੇਵੀ ਦਾ ਬੜੀ ਬਹਾਦਰੀ ਨਾਲ ਟਾਕਰਾ ਕਰ ਰਹੇ ਨੇ। ਉਹ ਦਿਲ ਦੇ ਵਿੱਚ ਰੋਹ ਵਧਾ ਕੇ ਮਾਰ ਦਿਓ ਮਾਰ ਦਿਓ ਪੁਕਾਰ ਰਹੇ ਨੇ ਤੇ ਦੁਰਗਾ ਦੇਵੀ ਵਿਰੁੱਧ ਭਿਆਨਕ ਹਮਲੇ ਕਰ ਰਹੇ ਨੇ। ਰੋਹ ਭਰੀ ਦੁਰਗਾ ਦੇਵੀ ਨੇ ਬਹੁਤ ਸਾਰੇ ਯੋਧੇ ਰਾਖਸ਼ਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਮਾਰਤਾ। ਦੁਰਗਾ ਦੇਵੀ ਹੱਥੋਂ ਮਾਰੇ ਹੋਏ ਰਾਖਸ਼ਾਂ ਦੇ ਮੈਦਾਨ ਦੇ ਵਿੱਚ ਪਏ ਵੱਡੇ ਸਰੀਰ ਇਸ ਤਰ੍ਹਾਂ ਦਿਖਾਈ ਦਿੰਦੇ ਨੇ ਜਿਵੇਂ ਬਿਜਲੀ ਦੇ ਮੁਨਾਰੇ ਢਾਹ ਕੇ ਸਿਰ ਭਾਰ ਹੇਠਾਂ ਸੁੱਟ ਦਿੱਤੇ ਹੋਣ। ਹਾਂਜੀ, ਅੱਗੇ ਹੈਗਾ, ਚੋਟ ਦਮਾਮੇ ਪਾਈ ਦਲਾ ਮੁਕਾਬਲਾ, ਦੇਵੀ ਦਸਤ ਨਚਾਈ ਸੀਹਨ ਮਾ ਸਾਰਦੀ, ਪੇਟ ਮਿਲ ਮਿਲੰਦੇ ਲਾਈ ਮਹਿਕੇ ਦੈਂਤ ਨੂੰ, ਦੁਰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਲੈਂਦੀ ਅਗਾ ਸਿਧਾਣੀ ਫਿਫਰ ਕਾਲਜਾ, ਜਿਹੀ ਦਿਲ ਦੇ ਵਿੱਚ ਆਈ ਕਹੀ ਸੁਣਾ ਕੇ, ਚੋਟੀ ਜਾਣ ਦਿਖਾਏ ਦਿਖਾਈ ਤਾਰੇ ਧੂਮਕੇਤ। ਦਮਾਮੇ ਹੋ ਗਿਆ ਨਗਾਰੇ, ਦਸਤ ਹੱਥ, ਸਿਹਣ ਸਾਰ ਲੋਹੇ ਦੀ ਸ਼ੇਰਨੀ ਭਾਵ ਤਲਵਾਰ, ਪੇਟ ਮਿਲਣ ਦੇ ਪੇਟ ਦੇ ਵਿੱਚ ਵੱਜੀ ਤਲਵਾਰ, ਆਂਦਾ ਹੋ ਗਿਆ ਆਂਦਰਾਂ, ਰੁਕੜੇ ਪਸਲੀਆਂ, ਧੂਮਕੇਤ ਹੋ ਗਏ ਤਾਰਾ। ਠੀਕ ਹੈ, ਬਦਸ਼ਗਨੀ ਦਾ ਚਿੰਨ੍ਹ ਹੁੰਦਾ ਇਹ। ਹਾਂਜੀ, ਵਿਆਖਿਆ ਦੇ ਵਿੱਚ ਮੈਦਾਨੇ ਜੰਗ ਦੇ ਵਿੱਚ ਜਿਹੜੇ ਨਗਾਰੇ ਤੇ ਚੋਟਾਂ ਵੱਜ ਰਹੀਆਂ ਨੇ, ਦਲਾਂ ਦੇ ਵਿੱਚ ਮੁਕਾਬਲਾ ਹੋ ਰਿਹਾ, ਟਾਕਰਾ ਹੋ ਰਿਹਾ। ਦੇ ਦੇਵੀ ਨੇ, ਦੁਰਗਾ ਦੇਵੀ ਨੇ ਲੋਹੇ ਦੀ ਸ਼ੇਰਨੀ ਭਾਵ ਕਿ ਤਲਵਾਰ ਨੂੰ ਹੱਥ ਦੇ ਵਿੱਚ ਫੜ ਕੇ ਚਲਾਇਆ ਅਤੇ ਦੁਰਗਾ ਦੇਵੀ ਨੇ ਤਲਵਾਰ ਰਾਖਸ਼ਾਂ ਦੇ ਸਰਦਾਰ ਦੇ ਜਿਹੜਾ ਮਹਿਕਾ ਦੈ ਦੈਂਤ ਸੀ ਉਹਦੇ ਢਿੱਡ ਦੇ ਵਿੱਚ ਮਾਰੀ ਅਤੇ ਉਹਨੂੰ ਉਹ ਢਿੱਡ ਨੂੰ ਮਲਣ ਲੱਗ ਗਿਆ। ਤਲਵਾਰ ਨੇ ਉਸਦੇ ਗੁਰਦੇ, ਆਂਦਰਾਂ ਅਤੇ ਪਸਲੀਆਂ ਨੂੰ ਵੱਢਤਾ ਅਤੇ ਇਸ ਤਰ੍ਹਾਂ ਉਹਨਾਂ ਨੇ ਫੇਫੜਿਆਂ ਦੇ ਕਾਲਜੇ ਨੂੰ ਚੀਰਦੀ ਹੋਈ ਅੱਗੇ ਵੱਧਦੀ ਗਈ। ਦੁਰਗਾ ਦੇਵੀ ਨੇ ਮਹਿਕਾਸੁਰ ਨੂੰ ਜੋ ਦਿਲ ਦੇ ਵਿੱਚ ਆਈ ਕਹਿ ਕੇ ਸੁਣਾਈ। ਤਲਵਾਰ ਦੇ ਸਵਾਰ ਨੇ ਮਹਿਕੇ ਦੈਂਤ ਨੂੰ ਬੋਦੀ ਵਾਲੇ ਤਾਰੇ ਦੀ ਬੋਦੀ ਦਿਖਾਤੀ ਅਤੇ ਇਸ ਬਦਸ਼ਗਨੀ ਨੇ ਉਹਨੂੰ ਵਾਪਰਨ ਵਾਲੀ ਹੋਣੀ ਤੋਂ ਜਾਣੂ ਕਰਾਤਾ, ਭਾਵ ਉਹਨੇ ਦੱਸ ਦਿੱਤਾ ਕਿ ਉਸਦੀ ਮੌਤ ਨੇੜੇ ਆ। ਅੱਗੇ ਹੈਗਾ ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ ਧੂਲਈਆਂ ਤਰਵਾਰੀ ਦੇਵਾ ਦਾਨਵੀ ਵਾਹਨ ਵਾਰੋ ਵਾਰੀ ਸੁਰੇ ਸੰਘਰੇ ਵਗੇ ਰਤ ਝੁਲਾਰੀ ਜਿਉ ਗੇਰੂ ਬਬੂਤਰਾ ਦੇਖਣ ਬੈਠ ਅਟਾਰੀ ਨਾਰੀ ਰਾਖਸ਼ਾਂ ਪਾਈ ਧੂਮ ਸਵਾਰੀ ਦੁਰਗਾ ਦਾਨਵੀ। ਅਣੀਆਂ ਜੁੱਟੀਆਂ ਹਥਿਆਰਾਂ ਦੀਆਂ ਨੋਕਾਂ ਭਿੜੀਆਂ, ਵਾਹਨ ਹਥਿਆਰ ਚਲਾ ਰਹੇ ਸੀ, ਸੂਰੇ ਸੰਘਰੇ ਬਹਾਦਰਾਂ ਨੇ ਜੰਗ ਲੜਿਆ। ਗੇਰੂ ਬਬੂਤਰਾ ਕੀ ਹੋ ਗਿਆ? ਭਗਵੇਂ ਰੰਗ ਦੇ ਕੱਪੜੇ। ਧੂਮ ਰੌਲਾ, ਸਵਾਰੀ ਦੁਰਗਾ ਦੇਵੀ ਦੀ ਸ਼ੇਰ ਦੀ ਸਵਾਰੀ। ਹਾਂਜੀ, ਇਹਦੇ ਵਿੱਚ ਮਤਲਬ ਕਿ ਦੁਰਗਾ ਦੇਵੀ ਤੇ ਰਾਖਸ਼ਾਂ ਵਿਚਕਾਰ ਜਿਹੜੀ ਹੋਈ ਆ ਭਿਆਨਕ ਮਾਰ ਵੱਢ, ਉਹਦਾ ਵਰਣਨ ਕਰਿਆ ਹੋਇਆ। ਵਿਆਖਿਆ ਦੇ ਵਿੱਚ ਮੈਦਾਨੇ ਜੰਗ ਦੇ ਵਿੱਚ ਨਗਾਰਾਂ ਤੇ ਚੋਟਾਂ ਪੈ ਰਹੀਆਂ ਨੇ, ਦੋਹਾਂ ਧਿਰਾਂ ਦੁਆਰਾ ਚਲਾਏ ਜਾ ਰਹੇ ਹਥਿਆਰਾਂ ਦੇ ਤਿੱਖੀਆਂ ਨੋਕਾਂ ਆਪਸ ਦੇ ਵਿੱਚ ਭਿੜ ਰਹੀਆਂ ਨੇ। ਦੇਵੀਆਂ ਦੇਵਤਿਆਂ ਦੇਵਤਿਆਂ ਤੇ ਰਾਖਸ਼ਾਂ ਦੇ ਆਹਮੋ ਸਾਹਮਣੇ ਤਲਵਾਰਾਂ ਧੂਲੀਆਂ ਤੇ ਦੋਹਾਂ ਪਾਸਿਆਂ ਦੇ ਵਿੱਚ ਸੂਰਮੇ ਸੀ ਜਿਹੜੇ, ਉਹਨਾਂ ਨੇ ਵਾਰੋ ਵਾਰੀ ਇੱਕ ਦੂਜੇ 'ਤੇ ਤਲਵਾਰ ਨਾਲ ਵਾਰ ਕੀਤਾ, ਹਮਲਾ ਕੀਤਾ ਅਤੇ ਯੁੱਧ ਕੀਤਾ। ਅਤੇ ਜੰਗ ਦੇ ਮੈਦਾਨ ਦੇ ਵਿੱਚ ਜ਼ਖਮੀਆਂ ਦੇ ਸਰੀਰ ਦੇ ਵਿੱਚੋਂ ਗੇਰੂ ਰੰਗਾ ਲਹੂ ਐਵੇਂ ਵਗ ਰਿਹਾ ਸੀ ਜਿਵੇਂ ਖੂਹ ਦੇ ਪਾੜਸ਼ੇ ਦੇ ਵਿੱਚੋਂ ਪਾਣੀ ਡਿੱਗਦਾ। ਰਾਖਸ਼ਾਂ ਦੀਆਂ ਪਤਨੀਆਂ ਮਹਿਲਾਂ ਦੇ ਵਿੱਚ ਬੈਠ ਕੇ ਲੜਾਈ ਦਾ ਰੁੱਖ ਦੇਖ ਰਹੀਆਂ ਸੀ ਅਤੇ ਜੰਗ ਦੇ ਮੈਦਾਨ ਦੇ ਵਿੱਚ ਦੁਰਗਾ ਦੇਵੀ ਸ਼ੇਰ ਦੀ ਸਵਾਰੀ ਨੇ ਰਾਖਸ਼ਾਂ ਦੇ ਵਿੱਚ ਬੜੀਆਂ ਧੁੰਮਾਂ ਪਾ ਤੀਆਂ। ਲੱਖ, ਇਹ ਵੀ ਇੰਪੋਰਟੈਂਟ ਆ, ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰਾਖਸ਼ ਰਣੋਂ ਨਾ ਭੱਜਣ, ਰੋਹੇ ਰੋਹਲੇ ਸ਼ੀਂਹਾਂ ਵਾਂਗੂ ਗੱਜਣ, ਸਭੇ ਸੂਰਮੇ ਤਨ ਤਨ ਕੈਬਰ ਛੱਡਣ ਦੁਰਗਾ ਸਾਹਮਣੇ। ਤਨ ਤਨ ਕੇ ਖਿੱਚ ਖਿੱਚ ਕੇ ਪੂਰੇ ਜ਼ੋਰ ਨਾਲ, ਕੈਬਰ ਹੋ ਗਿਆ ਤੀਰ। ਹਾਂਜੀ, ਮੈਂ ਜੰਗ ਦੇ ਮੈਦਾਨ ਦੇ ਵਿੱਚ ਲੱਖਾਂ ਨਗਾਰੇ ਵੱਜ ਰਹੇ ਸੀ ਆਹਮੋ ਸਾਹਮਣੇ ਅਤੇ ਗੁੱਸੇ ਨਾਲ ਭਰੇ ਰਾਖਸ਼ ਜੰਗ ਦੇ ਮੈਦਾਨ ਦੇ ਵਿੱਚ ਡਟੇ ਹੋਏ ਸੀ, ਦੁਰਗਾ ਦੇਵੀ ਦਾ ਬਹਾਦਰੀ ਨਾਲ ਟਾਕਰਾ ਕਰ ਰਹੇ ਸੀ ਅਤੇ ਉਹ ਮੈਦਾਨ ਦੇ ਵਿੱਚ ਪਿੱਛੋਂ ਨਹੀਂ ਸੀ ਹਟ ਰਹੇ। ਸਾਰੇ ਰਾਖਸ਼ ਸੂਰਮੇ ਸ਼ੇਰਾਂ ਵਾਂਗ ਗੱਜ ਰਹੇ ਸੀ ਅਤੇ ਵੱਧ ਵੱਧ ਕੇ ਦੁਰਗਾ ਉੱਤੇ ਹਮਲਾ ਕਰ ਰਹੇ ਸੀ ਅਤੇ ਉਹ ਜ਼ੋਰ ਲਾ ਲਾ ਕੇ ਦੁਰਗਾ ਵੱਲ ਤੀਰ ਛੱਡ ਰਹੇ ਸੀ ਅਤੇ ਉਹਨੂੰ ਪਛਾੜਨ ਦਾ ਯਤਨ ਕਰ ਰਹੇ ਸੀ। ਹਾਂਜੀ, ਅੱਗੇ ਚੰਡੀ ਦੀ ਵਾਰ ਦਾ ਵਿਸ਼ਾ ਵਸਤੂ, ਸਾਰ, ਛੋਟੇ ਕੁਐਸਚਨ,